ਕਲਕੱਤੇ ਦੇ ਵਿੱਚ ਜਿਹੜਾ ਰੇਪ ਕੇਸ ਹੋਇਆ, ਇੱਕ ਡਾਕਟਰ ਨਾਲ, ਇੰਟਰਨ ਸੀ ਡਾਕਟਰ, ਉਹਨਾਂ ਨਾਲ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ ਗਿਆ। ਉਹਦੇ ਬਾਰੇ ਸੁਪਰੀਮ ਕੋਰਟ ਨੇ ਵੀ ਅੱਜ ਜਿਹੜੀ ਹੈ ਪੱਛਮੀ ਬੰਗਾਲ ਦੀ ਸਰਕਾਰ, ਉਹਨਾਂ ਨੂੰ ਝਾੜਾਂ ਪਾਈਆਂ, ਉਹਨਾਂ ਨੂੰ ਕਿਹਾ ਵੀ ਤੁਸੀਂ ਕੇਸ ਜਿਹੜਾ ਛੇਤੀ ਦਰਜ ਨਹੀਂ ਕੀਤਾ, ਛੇਤੀ ਦਰਜ ਕਰਨਾ ਚਾਹੀਦਾ ਸੀਗਾ। ਕੁਝ ਹੋਰ ਗੱਲਾਂ ਵੀ ਕਹੀਆਂ। ਇਸ ਇੱਕ ਮਾਮਲੇ ਤੇ ਗੱਲ ਕਰਾਂਗੇ। ਇੱਕ ਦੂਜਾ ਮਾਮਲਾ ਬੜਾ ਅਹਿਮ ਹੋਇਆ ਕਿ ਕੇਂਦਰ ਸਰਕਾਰ ਨੇ ਜਿਹੜਾ ਉਹ ਇੱਕ ਮਸਲਾ ਸੀਗਾ ਲੇਟਰਲ ਐਂਟਰੀ ਰਾਹੀਂ ਜਿਹੜੀਆਂ ਯੂਪੀਐਸਸੀ ਦੇ ਰਾਹੀਂ ਪੰਤਾਲੀ ਪੋਸਟਾਂ ਭਰਨੀਆਂ ਸੀ, ਉਹ ਹੁਣ ਇਸ਼ਤਿਹਾਰ ਰੱਦ ਕਰਨ ਦਾ ਫੈਸਲਾ ਕੀਤਾ ਗਿਆ। ਪਹਿਲਾਂ ਅਸੀਂ ਉਹ ਜਿਹੜਾ ਰੇਪ ਕੇਸ ਵਾਲਾ ਮਾਮਲਾ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਕਿਉਂਕਿ ਉਹ ਅੰਦੋਲਨ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ, ਵੱਧਦਾ ਜਾ ਰਿਹਾ। ਲੋਕਾਂ ਨੇ ਚੰਡੀਗੜ੍ਹ ਦੇ ਵਿੱਚ ਅਸੀਂ ਦੇਖੀਏ ਵਾਰ-ਵਾਰ ਕੈਂਡਲ ਮਾਰਚ ਹੋ ਰਿਹਾ, ਹੋਰ ਸ਼ਹਿਰਾਂ ਦੇ ਵਿੱਚ ਵੀ ਇਹ ਮਾਮਲਾ ਫੈਲਦਾ ਜਾ ਰਿਹਾ। ਤੁਸੀਂ ਇਸ ਮਾਮਲੇ ਤੇ ਕੀ ਕਹਿਣਾ ਚਾਹੁੰਦੇ? ਵੱਖ-ਵੱਖ ਰਿਪੋਰਟਾਂ ਜਿਹੜੀਆਂ ਆ ਰਹੀਆਂ ਉਹ ਵੀ ਇੰਡੀਕੇਟ ਕਰਦੀਆਂ ਕਿ ਜਿਹੜੇ ਰੇਪ ਦੇ ਮਾਮਲੇ ਆ ਉਹ ਹਿੰਦੁਸਤਾਨ ਦੇ ਵਿੱਚ ਘਟੇ ਨਹੀਂ ਗੇ, ਪਿਛਲੇ ਸਮੇਂ 'ਚ ਵੀ ਵਧੇ ਨੇ।
ਉਹ ਤਾਂ ਜਮਾਂ ਹੀ ਲਗਾਤਾਰ ਬੰਬੇ ਤੋਂ ਵੀ ਖਬਰਾਂ ਆ ਰਹੀਆਂ, ਹੋਰ ਥਾਵਾਂ ਤੋਂ ਵੀ ਖਬਰਾਂ ਆ ਰਹੀਆਂ, ਯੂਪੀ ਤੋਂ, ਉੱਤਰਾਖੰਡ ਤੋਂ, ਵੱਖ-ਵੱਖ ਥਾਵਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਜਿਹਦੇ 'ਚ ਨਾਬਾਲਗ ਬੱਚੀਆਂ ਨਾਲ ਇਸ ਤਰ੍ਹਾਂ ਦਾ ਜਿਹੜਾ ਦੁਰਾਚਾਰ ਹੋ ਰਿਹਾ। ਔਰ ਈਵਨ ਕਿ ਮਤਲਬ ਕੋਈ ਚਾਰ ਸਾਲ ਦੀ ਬੱਚੀ ਦੀ ਵੀ ਹੁਣੇ ਹੁਣੇ ਖਬਰ ਮੈਂ ਆ ਰਿਹਾ ਸੀ, ਪੂਰੀ ਅਜੇ ਸੁਣ ਨਹੀਂ ਸਕਿਆ ਮੈਂ, ਕਿ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾਪਰੀ ਹੈਗੀ ਹੈ। ਸੋ ਇਹ ਸਾਰਾ ਇੱਕ ਜੋ ਲੰਮੇ ਸਮੇਂ ਤੋਂ ਵਾਪਰ ਰਿਹਾ ਸੀ ਦੇਸ਼ ਵਿੱਚ, ਉਸ ਨੂੰ ਜਿਹੜਾ ਇੱਕ ਕੋਲਕਾਤਾ ਵਾਲਾ ਕੇਸ ਹੈ, ਟ੍ਰੇਨੀ ਡਾਕਟਰ ਦੀ ਜਿਹੜੀ ਹੱਤਿਆ ਤੇ ਉਹਦੇ ਨਾਲ ਜਿਸ ਢੰਗ ਨਾਲ ਬਲਾਤਕਾਰ ਕੀਤਾ ਗਿਆ, ਉਸ ਦਾ ਜਿਹੜਾ ਕੇਸ ਹੈ, ਉਸ ਨੇ ਇੱਕ ਪੂਰੀ ਤਰ੍ਹਾਂ ਉਸ ਗੱਲ ਨੂੰ ਉਭਾਰ ਕੇ ਲੋਕਾਂ ਦੇ ਸਾਹਮਣੇ ਲੈ ਆਂਦਾ ਹੈ ਕਿ ਜੋ ਕੁਝ ਸਮਾਜ ਦੇ ਅੰਦਰ ਵਾਪਰਿਆ ਸੀ, ਚਾਹੇ ਉਹ ਹਾਥਰਸ 'ਚ ਵਾਪਰਿਆ, ਚਾਹੇ ਉਹ ਉਨਾਓ 'ਚ ਵਾਪਰਿਆ, ਚਾਹੇ ਉਹ ਕਠੂਆ 'ਚ ਵਾਪਰਿਆ, ਚਾਹੇ ਹੁਣ ਵੱਖ-ਵੱਖ ਥਾਵਾਂ ਤੇ ਵਾਪਰਿਆ। ਸੋ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਅੰਦਰ ਜਿਹੜਾ ਗੁੱਸਾ ਪਨਪ ਰਿਹਾ ਸੀ, ਉਸ ਦਾ ਜਿਹੜਾ ਪ੍ਰਗਟਾਵਾ ਹੈ, ਕਿਉਂਕਿ ਵੱਖ-ਵੱਖ ਹਸਪਤਾਲਾਂ ਦੇ ਅੰਦਰ ਵੀ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹੀਆਂ, ਖਾਸ ਕਰਕੇ ਮੈਡੀਕਲ ਸਟਾਫ ਨਾਲ, ਪੈਰਾਮੈਡੀਕਲ ਸਟਾਫ ਨਾਲ ਜਿਸ ਤਰ੍ਹਾਂ ਦਾ ਵਾਪਰਦਾ ਸੀ। ਪਰ ਇਸ ਘਟਨਾ ਨੇ ਜਿਸ ਢੰਗ ਨਾਲ ਇਹ ਘਟਨਾ ਹੋਈ ਤੇ ਜਿਸ ਢੰਗ ਨਾਲ ਉਸ ਘਟਨਾ ਨੂੰ ਦਬਾਉਣ ਦੇ ਵੱਖ-ਵੱਖ ਯਤਨ ਹੋਏ, ਉਸ ਨੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਡਾਕਟਰਾਂ ਦੇ ਅੰਦਰ ਜ਼ਿਆਦਾ ਗੁੱਸਾ ਜਿਹੜਾ ਪੈਦਾ ਕੀਤਾ। ਔਰ ਉਸ ਗੁੱਸੇ ਦਾ ਹੀ ਨਤੀਜਾ ਸੀਗਾ ਕਿ ਜਿਸ ਢੰਗ ਨਾਲ ਡਾਕਟਰ ਸਾਰੇ ਹਿੰਦੁਸਤਾਨ ਵਿੱਚ ਹੜਤਾਲ ਤੇ ਗਏ, ਹੜਤਾਲ ਤੇ ਜਾਣ ਤੋਂ ਬਾਅਦ ਜਿਸ ਢੰਗ ਨਾਲ ਉੱਥੋਂ ਦੀ ਸਰਕਾਰ ਦੀ ਜਿਹੜੀ ਨੀਤੀ ਸੀਗੀ ਜਾਂ ਜਿਸ ਢੰਗ ਨਾਲ ਉਹ ਕੰਮ ਕਰ ਰਹੀ ਸੀ, ਉਸ ਦੇ ਉੱਤੇ ਲੋਕਾਂ ਨੂੰ ਸ਼ੰਕੇ ਖੜੇ ਹੋ ਰਹੇ ਸੀ ਤੇ ਹਾਈ ਕੋਰਟ ਨੂੰ ਅਖੀਰ ਸੀਬੀਆਈ ਨੂੰ ਉਹ ਜਾਂਚ ਜਿਹੜੀ ਦੇਣ ਦੇ ਹੁਕਮ ਜਿਹੜੇ ਦੇਣੇ ਪਏ। ਤਾਂ ਹੁਣ ਜਦੋਂ ਸੀਬੀਆਈ ਜਾਂਚ ਕਰਨ ਲੱਗੀ ਸੀ ਤਾਂ ਉਸ ਸਮੇਂ ਬਕਾਇਦਾ ਉੱਥੇ ਪੰਜ ਛੇ ਹਜ਼ਾਰ ਦੀ ਜਿਹੜੀ ਭੀੜ ਉੱਥੇ ਅੰਦਰ ਗਈ ਉਸ ਹਸਪਤਾਲ ਦੇ ਅੰਦਰ, ਜਿਹੜਾ ਸਰਕਾਰੀ ਹਸਪਤਾਲ ਹੈ, rg kar ਜਿਹੜਾ ਹਸਪੀਟਲ ਦਾ ਨਾਂ ਹੈ, ਉਹਦੇ ਵਿੱਚ ਜਿਸ ਢੰਗ ਨਾਲ ਉੱਥੇ ਉਹ ਅੰਦਰ ਗਏ ਆ ਔਰ ਉਹਨਾਂ ਨੇ ਇਹ ਕਿਹਾ ਗਿਆ ਕਿ ਉਸ ਭੀੜ ਨੇ ਉੱਥੇ ਜਿਹੜੇ ਸਬੂਤ ਸੀ ਉਹਨਾਂ ਨੂੰ ਮਿਟਾਉਣ ਦਾ ਯਤਨ ਕੀਤਾ ਗਿਆ ਔਰ ਪੁਲਿਸ ਦਾ ਜਿਸ ਢੰਗ ਨਾਲ ਦੇਰੀ ਨਾਲ ਹਰਕਤ ਚ ਆਉਣਾ, ਉਸ ਨੇ ਵੀ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਕੀਤੇ। ਫਿਰ ਜਿਸ ਜਿਹੜੀ ਪ੍ਰਿੰਸੀਪਲ ਸੀ ਉਸ ਮੈਡੀਕਲ ਕਾਲਜ ਦੀ, ਹਸਪਤਾਲ ਦੀ, ਉਸ ਨੇ ਬਕਾਇਦਾ ਉਸ ਨੂੰ ਉੱਥੋਂ ਜਦੋਂ ਤਬਾਦਲਾ ਉਹਦਾ ਕੀਤਾ ਗਿਆ ਤਾਂ ਉਸ ਨੂੰ ਫੌਰੀ ਕਿਸੇ ਹੋਰ ਥਾਂ ਤੇ ਲਾ ਦਿੱਤਾ ਗਿਆ। ਇਹ ਨਹੀਂ ਕਿ ਉਸ ਨੂੰ ਕੋਈ ਜਬਰੀ ਛੁੱਟੀ ਤੇ ਭੇਜ ਦਿੱਤਾ ਗਿਆ ਜਾਂ ਉਸ ਨੂੰ ਕੋਈ ਪਾਸੇ ਰੱਖਿਆ ਜਾਂਦਾ ਕਿ ਜਿੰਨੀ ਦੇਰ ਉੱਥੇ ਜਾਂਚ ਚੱਲਦੀ ਹੈ, ਉਸ ਨੂੰ ਕਿਸੇ ਹੋਰ ਥਾਂ ਤੇ ਕਿਸੇ ਅਹੁਦੇ ਤੇ ਬਿਠਾ ਦਿੱਤਾ ਗਿਆ। ਤੇ ਹੁਣ ਉਹਦੇ ਦੀ ਜਿਸ ਤਰ੍ਹਾਂ ਜਾਂਚ ਚੱਲ ਰਹੀ, ਜਿਹੜੀ ਹਾਲਤ ਨੂੰ ਪਹੁੰਚਿਆ ਸੀਗਾ ਸਾਰਾ ਇਹ ਮਾਮਲਾ, ਤੇ ਸੁਪਰੀਮ ਕੋਰਟ ਨੇ ਬਕਾਇਦਾ ਉਹਦਾ ਸੂਓ ਮੋਟੋ ਲੈ ਕੇ ਤੇ ਪੱਛਮੀ ਬੰਗਾਲ ਦੀ ਜਿਹੜੀ ਸਰਕਾਰ ਹੈ ਉਸ ਨੂੰ ਵੀ ਸਵਾਲ ਖੜੇ ਕੀਤੇ ਆ ਕਿ ਤੁਸੀਂ ਇਹ ਜੋ ਕੁਝ ਹੋਇਆ ਉਹਦੇ ਲਈ ਝਾੜ ਵੀ ਪਾਈ ਆ, ਉਹਦੇ ਉਹਨਾਂ ਤੋਂ ਜਵਾਬ ਵੀ ਮੰਗੇ ਆ, ਜਿਹੜੇ ਕਿ ਮੁੱਖ ਮੰਤਰੀ ਹੁਣ ਇਹ ਕਹਿਣ ਤੱਕ ਚਲੀ ਗਈ ਹੈ ਕਿ ਇਹ ਜਿਹੜੇ ਜਵਾਬ ਹੁਣ ਜਦੋਂ ਸੀਬੀਆਈ ਜਾਂਚ ਕਰ ਰਹੀ ਹੈ ਤਾਂ ਫਿਰ ਉਹਦੇ ਵਿੱਚ ਸਾਰਾ ਕੁਝ ਆ ਜਾਏਗਾ। ਉਹਨਾਂ ਨੇ ਆਪਣੇ ਜਵਾਬ ਤਾਂ ਉਹਨਾਂ ਨੂੰ ਦੇਣੇ ਪੈਣਗੇ ਜੋ ਕੋਈ ਸੁਪਰੀਮ ਕੋਰਟ ਨੇ ਮੰਗਿਆ ਉਹਨਾਂ ਤੋਂ, ਜਿਹੜੇ ਕਿਹਾ ਉਹਨਾਂ ਨੂੰ ਸਵਾਲਾਂ ਦਾ ਜਵਾਬ ਤੁਸੀਂ ਦਿਓ। ਪਰ ਉੱਥੇ ਇੱਕ ਗੱਲ ਜੰਮੂ ਜੀ ਇਹ ਬੜੀ ਸਪਸ਼ਟ ਹੋ ਗਈ ਹੈ ਕਿ ਇਹ ਸਾਰੇ ਸਮਾਜ ਨੂੰ, ਸਾਡੇ ਜੁਡੀਸ਼ੀਅਲ ਸਿਸਟਮ ਨੂੰ ਵੀ ਇਸ ਸਾਰੀ ਘਟਨਾ ਨੇ ਹਿਲਾ ਕੇ ਰੱਖ ਦਿੱਤਾ ਹੈ। ਔਰ ਜਿਸ ਤਰ੍ਹਾਂ ਡਾਕਟਰ ਮੰਗ ਕਰ ਰਹੇ ਹੈ ਕਿ ਜਿਹੜਾ ਮੈਡੀਕਲ ਸਟਾਫ ਹੈਗਾ ਉਸ ਦੀ ਸੁਰੱਖਿਆ ਲਈ ਪ੍ਰਬੰਧ ਕੀਤੇ ਜਾਣ, ਉਸ ਦੇ ਲਈ ਹੁਣ ਸਰਕਾਰ ਨੇ ਵੀ ਕੁਝ ਜਿਹੜੀਆਂ ਵੱਖ-ਵੱਖ ਕਦਮ ਚੁੱਕੇ ਹੈ, ਕੋਈ ਕਮੇਟੀਆਂ ਬਣਾਈਆਂ ਕਿ ਜਿਹੜੀ ਇਸ ਸੰਬੰਧ ਵਿੱਚ ਰਿਪੋਰਟ ਦੇਵੇ ਕਿ ਕਿਸ ਢੰਗ ਨਾਲ ਜਿਹੜੀ ਹੈ ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਉੱਥੇ ਸੁਰੱਖਿਆ ਜਿਹੜੀ ਵੱਖ-ਵੱਖ ਹਸਪਤਾਲਾਂ ਦੇ ਅੰਦਰ ਸੁਰੱਖਿਆ ਸਟਾਫ ਦੀ ਜਿਹੜੀ ਗਿਣਤੀ ਵਧਾਉਣ ਦੀਆਂ ਵੀ ਜਿਹੜੇ ਆਦੇਸ਼ ਜਿਹੜੇ ਹੈ ਉਹ ਵੀ ਦਿੱਤੇ ਗਏ ਹੈ। ਸੋ ਇਸ ਕਰਕੇ ਇਸ ਘਟਨਾ ਦੇ ਬੜੇ ਦੂਰਰਸ ਜਿਹੜੇ ਹੈ ਉਹ ਅਸਰ ਵੀ ਪੈਣਗੇ। ਔਰ ਨਾਲ ਦੀ ਨਾਲ ਕਿਉਂਕਿ ਤ੍ਰਿਣਮੂਲ ਕਾਂਗਰਸ ਦੇ ਵਿੱਚ ਜਿਹੜੀਆਂ ਮਹਿਲਾ ਸੰਸਦ ਮੈਂਬਰ ਹੈ ਉਹ ਸਾਰੀਆਂ ਉਹ ਨੇ ਜਿਹੜੀਆਂ ਕਿ ਬਹੁਤ ਕਿਤੇ ਵੀ ਕੋਈ ਜ਼ਿਆਦਤੀ ਦੀ ਗੱਲ ਹੁੰਦੀ ਹੈ ਤਾਂ ਉਹ ਉਸ ਤੇ ਬੋਲਦੀਆਂ, ਬੜਾ ਤਿੱਖਾ ਜਿਹੜਾ ਉਹਨਾਂ ਦੇ ਪ੍ਰਤੀਕਰਮ ਸਾਹਮਣੇ ਆਉਂਦੇ ਹੈ। ਪਰ ਇਸ ਘਟਨਾ ਦੇ ਉੱਤੇ ਉਹ ਸਾਰੀਆਂ ਹੀ ਜਿਹੜੀਆਂ ਸੰਸਦ ਮੈਂਬਰ ਹੈ ਟੀਐਮਸੀ ਦੀਆਂ ਉਹ ਚੁੱਪ ਨੇ ਤੇ ਇਸ ਗੱਲ ਨੇ ਵੀ ਸਵਾਲ ਖੜੇ ਕੀਤੇ ਆ। ਇੱਥੋਂ ਤੱਕ ਕਿ ਜਿਹੜੇ ਟ੍ਰਿਬਿਊਨ ਦੇ ਐਡੀਟਰ ਇਨ ਚੀਫ ਨੇ ਉਹਨਾਂ ਨੇ ਇਸ ਤੇ ਬਕਾਇਦਾ ਲਿਖਿਆ ਲਾਪਤਾ ਲੇਡੀਜ਼, ਹਾਂ ਜਿਹੜਾ ਲੇਖ ਲਿਖਿਆ ਹੈਗਾ।
ਹਾਂਜੀ ਹਾਂਜੀ
ਸੋ ਇਸ ਕਰਕੇ ਸਾਰਾ ਕੁਝ ਜੋ ਵਾਪਰ ਰਿਹਾ ਹੈਗਾ ਇਸ ਨੇ ਬਹੁਤ ਕੁਝ ਨਵੇਂ ਜਿਹੜੇ ਸਵਾਲ ਹੈ ਸਮਾਜ ਦੇ ਅੰਦਰ ਖੜੇ ਕੀਤੇ ਹੈ ਕਿ ਇਹ ਜਿਹੜੀ ਇੱਕ ਪਾਸੇ ਤਾਂ ਮਹਿਲਾਵਾਂ ਦੀ ਜਿਹੜੀ ਬਰਾਬਰੀ ਦੀ ਗੱਲ ਹੋ ਰਹੀ ਹੈ, ਉਹਨਾਂ ਦੇ ਸਸ਼ਕਤੀਕਰਨ ਦੀ ਗੱਲ ਹੋ ਰਹੀ ਹੈ, ਦੂਸਰੇ ਪਾਸੇ ਇਸ ਤਰ੍ਹਾਂ ਦਾ ਜਿਹੜਾ ਸਾਰਾ ਕੁਝ ਵਾਪਰ ਰਿਹਾ ਹੈਗਾ। ਸੋ ਇਸ ਕਰਕੇ ਹੁਣ ਸੁਪਰੀਮ ਕੋਰਟ ਇਸ ਗੱਲ ਤੇ ਅੱਗੇ ਕੀ ਕਾਰਵਾਈ ਕਰਦੀ ਹੈ, ਇਹ ਹੁਣ ਇਹਦੇ ਨਾਲ ਕਈ ਤਰ੍ਹਾਂ ਦੇ ਮਾਪਦੰਡ ਜਿਹੜੇ ਤੈਅ ਹੋਣਗੇ ਤੇ ਸਰਕਾਰ ਇਸ ਸੰਬੰਧ 'ਚ ਕੀ ਕਦਮ ਚੁੱਕਦੀ ਹੈ, ਕੀ ਹੋਰ ਫੈਸਲੇ ਲੈਂਦੀ ਹੈ ਤੇ ਕੀ ਉਹ ਡਾਕਟਰਾਂ ਨੂੰ ਸੈਟੀਸਫਾਈ ਕਰ ਪਾਉਂਦੇ ਹੈ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ ਉਹਦੀ ਲੀਡਰਸ਼ਿਪ ਇਸ ਗੱਲ ਨੂੰ ਮੰਨਦੀ ਹੈ। ਸੋ ਇਹ ਇਸ ਤੇ ਬਹੁਤ ਕੁਝ ਨਿਰਭਰ ਕਰੇਗਾ। ਲੱਗ ਇਹ ਰਿਹਾ ਹੈ ਕਿ ਜਿਸ ਢੰਗ ਨਾਲ ਡਾਕਟਰ ਵੀ ਜਿਹੜੇ ਆ ਆਪਣੀ ਐਜੀਟੇਸ਼ਨ ਤੇ ਅਜੇ ਅੱਗੇ ਵਧ ਰਹੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਸਿਸਟਮ ਤੇ ਤੇ ਸਰਕਾਰਾਂ ਤੇ ਭਰੋਸਾ ਨਹੀਂ ਲੱਗਦਾ। ਹੁਣ ਜਦੋਂ ਸੁਪਰੀਮ ਕੋਰਟ ਦਾ ਵਿੱਚ ਦਾਖਲ ਹੋਇਆ ਤਾਂ ਹੋ ਸਕਦਾ ਕਿ ਇਹ ਗੱਲ ਕਿਸੇ
ਨਹੀਂ ਨਹੀਂ ਸੁਪਰੀਮ ਕੋਰਟ ਨੇ ਡਾਕਟਰਾਂ ਨੂੰ ਇੱਕ ਅਪੀਲ ਵੀ ਕੀਤੀ ਹੈ ਵੀ ਹੁਣ ਤੁਸੀਂ ਕੰਮ ਤੇ ਪਰਤੋ, ਦੇਸ਼ ਦੇ ਮਰੀਜ਼ ਜਿਹੜੇ ਆ ਉਹ ਬੜੇ ਸਫਰ ਕਰ ਰਹੇ ਆ। ਇਸ ਅਪੀਲ ਦਾ ਮੇਰੇ ਖਿਆਲ ਕੁਝ ਕੋਈ ਨਾ ਕੋਈ ਤਾਂ ਅਸਰ ਹੋਏਗਾ।
ਬਿਲਕੁਲ ਹੋਏਗਾ। ਨਾਲੇ ਜੰਮੂ ਜਦੋਂ ਹੁਣ ਸੁਪਰੀਮ ਕੋਰਟ ਨੇ ਮਾਮਲਾ ਆਪਣੇ ਹੱਥ ਲਿਆ ਤੇ ਇਸ ਦਾ ਵੀ ਅਸਰ ਜਾਏਗਾ।
ਸੋ ਲੱਗਦਾ ਹੈ ਕਿ ਡਾਕਟਰ ਇਸ ਤੋਂ ਬਾਅਦ ਮੇਰੇ ਖਿਆਲ ਕੰਮ ਤੇ ਪਰਤ ਆਉਣਗੇ, ਕਿਉਂਕਿ ਬਹੁਤ ਸਾਰੇ ਮਰੀਜ਼ ਹੈ ਇੱਥੇ ਪੀਜੀਆਈ 'ਚ ਆਪਾਂ ਚੰਡੀਗੜ੍ਹ ਦੇਖਦੇ ਹਾਂ, ਇੱਥੇ ਓਪੀਡੀ ਬੰਦ ਹੋ ਗਈ ਹੈ ਤੇ ਦੂਰੋਂ ਦੂਰੋਂ ਇੱਥੇ ਮਰੀਜ਼ ਆਉਂਦੇ, ਉਹਨਾਂ ਦੀਆਂ ਪਰੇਸ਼ਾਨੀਆਂ ਆਪਣੀਆਂ ਨੇ।
ਜੀ,
ਠੀਕ ਹੈ, ਇਹ ਵੀ ਇੱਕ ਵੱਡਾ ਦੁੱਖ ਹੈਗਾ, ਸੰਤਾਪ ਹੈਗਾ, ਜਿਹਦੇ ਲਈ ਜਿਹਦੇ ਇਨਸਾਫ ਲਈ ਜਿਹੜੇ ਆ ਡਾਕਟਰ ਲੜ ਰਹੇ। ਇਹ ਚੰਗੀ ਗੱਲ ਹੈ ਕਿ ਬਾਕੀ ਸਮਾਜ ਨੇ ਵੀ ਉਹਨਾਂ ਦਾ ਸਾਥ ਦਿੱਤਾ।
ਪਰ ਉਹਦੇ ਜੰਮੂ ਜੀ ਇਹ ਵੀ ਹੋ ਸਕਦਾ ਸੀ ਜੇ ਉੱਥੋਂ ਦੀ ਜਿਹੜੀ ਰਾਜ ਸਰਕਾਰ ਸੀ ਉਹ ਫੌਰੀ ਜਿਹੜੇ ਕਦਮ ਚੁੱਕਦੀ ਤਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਕਰਦੀ।
ਹਾਂਜੀ।
ਮਤਲਬ ਇਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਗਿਆ ਕਿ ਸਰਕਾਰ ਦੋਸ਼ੀਆਂ ਨੂੰ ਬਚਾ ਰਹੀ ਹੈ, ਮਾਮਲੇ ਨੂੰ ਦਬਾਉਣ ਦਾ ਯਤਨ ਕਰ ਰਹੀ ਹੈ। ਉਹ ਸਾਰੀ ਗੱਲ ਨੇ ਜਿਹੜਾ ਹੈ ਇਹ ਗੁੱਸਾ ਦੀ ਲਹਿਰ ਜ਼ਿਆਦਾ ਪੈਦਾ ਕੀਤੀ। ਜੇ ਸ਼ਾਇਦ ਉੱਥੇ ਰਾਜ ਸਰਕਾਰ ਤੇ ਰਾਜ ਸਰਕਾਰ ਦੀ ਜਿਹੜੀ ਪੁਲਿਸ ਹੈ ਉਹ ਉਦੋਂ ਹੀ ਮੌਕੇ ਦੇ ਉੱਤੇ ਪਹੁੰਚ ਕੇ ਸਖਤ ਕਾਰਵਾਈ ਕਰਦੇ ਤਾਂ ਸ਼ਾਇਦ ਇਸ ਤਰ੍ਹਾਂ ਦੀ ਸਥਿਤੀ ਨਾ ਬਣਦੀ।